ਦੋਸ਼ੀ ਐਸਐਚਓ ਨੂੰ ਗ੍ਰਿਫਤਾਰ ਕਰੋ। ਧਾਰਾਵਾਂ ਵਿੱਚ ਵਾਧਾ ਕਰੋ। ਪੋਸਕੋ ਐਕਟ ਲਗਾਓ। ਦੋਸ਼ੀ ਐਸਐਚਓ ਨੂੰ ਗ੍ਰਿਫਤਾਰ ਕਰੋ। ਦੋਸ਼ੀ ਐਸਐਚਓ ਨੂੰ ਗ੍ਰਿਫਤਾਰ ਕਰੋ। ਧਾਰਾਵਾਂ ਵਿੱਚ ਵਾਧਾ ਕਰੋ। ਦੋਸ਼ੀ ਐਸਐਚਓ ਨੂੰ ਗ੍ਰਿਫਤਾਰ ਕਰੋ। ਪੁਲਿਸ ਐਸਐਚਓ ਨੂੰ ਗ੍ਰਿਫਤਾਰ ਕਰੋ। ਦੋਸ਼ੀ ਐਸਐਚਓ ਨੂੰ ਗ੍ਰਿਫਤਾਰ ਕਰੋ।
ਫਿਲੌਰ ਦੇ ਸਾਬਕਾ ਥਾਣਾ ਮੁਖੀ ਭੂਸ਼ਣ ਕੁਮਾਰ ਦੇ ਜ਼ੁਲਮਾਂ ਤੋਂ ਪੀੜਤ ਔਰਤਾਂ ਦੇ ਹੱਕ ਦੇ ਵਿੱਚ ਹੁਣ ਕਿਸਾਨ, ਮਜ਼ਦੂਰ, ਧਾਰਮਿਕ, ਸਮਾਜਿਕ ਤੇ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਹਨ। ਅੱਜ ਫਿਲੌਰ ਦੇ ਵਿੱਚ ਹੋਈ ਵੱਡੀ ਮੀਟਿੰਗ ਦੌਰਾਨ ਸਭ ਨੇ ਮਿਲ ਕੇ ਡਟਣ ਦਾ ਐਲਾਨ ਕੀਤਾ। ਆਗੂਆਂ ਨੇ ਸਪਸ਼ਟ ਕਿਹਾ ਹੈ ਕਿ ਭੂਸ਼ਣ ਕੁਮਾਰ ਵੱਲੋਂ ਇਨਸਾਫ ਲਈ ਲੜ ਰਹੇ ਲੋਕਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਕਹਿੰਦੇ ਹਨ, ਹੁਣ ਹੋਵੇਗਾ ਇਨਸਾਫ ਦਾ ਫੈਸਲਾ ਸੜਕਾਂ ਤੇ। ਜਥੇਬੰਦੀਆਂ ਨੇ ਮੰਗ ਕੀਤੀ ਹੈ ਕਿ ਸਾਬਕਾ ਥਾਣਾ ਮੁਖੀ ਤੇ ਪਾਸਕੋ ਐਕਟ ਲਗਾ ਕੇ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਜੇਕਰ ਕਾਰਵਾਈ ਨਾ ਹੋਈ ਤਾਂ ਹੋਵੇਗਾ ਪੰਜਾਬ ਪੱਧਰ ਦਾ ਵੱਡਾ ਅੰਦੋਲਨ। ਮੀਟਿੰਗ ਦੇ ਵਿੱਚ ਜਰਨੈਲ ਫਿਲੌਰ, ਮਾਸਟਰ ਹੰਸਰਾਜ, ਗੁਰਨਾਮ ਸਿੰਘ, ਤਰਸੇਮ ਸਿੰਘ, ਪਰਵਿੰਦਰ ਸਿੰਘ, ਰਾਜਕੁਮਾਰ ਹੰਸ ਤੇ ਹੋਰ ਕਈ ਜਥੇਬੰਦੀਆਂ ਦੇ ਆਗੂ ਸ਼ਾਮਿਲ ਹੋਏ। ਉਹਨਾਂ ਨੇ ਕਿਹਾ ਹੈ ਕਿ ਜੇਕਰ ਪੁਲਿਸ ਪ੍ਰਸ਼ਾਸਨ ਨੇ ਸੰਘਰਸ਼ ਕਰ ਰਹੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੂਰਾ ਪੰਜਾਬ ਫਿਲੌਰ ਵਿੱਚ ਇਕੱਠਾ ਹੋਵੇਗਾ। ਇਹ ਸਿਰਫ ਇੱਕ ਮਾਮਲਾ ਨਹੀਂ ਹੈ, ਇਹ ਇਨਸਾਫ ਤੇ ਜ਼ੁਲਮਾਂ ਦੇ ਖਿਲਾਫ ਲੜਾਈ ਹੈ। ਫਿਲੌਰ ਤੋਂ ਸ਼ੁਰੂ ਹੋਇਆ ਇਹ ਸੰਘਰਸ਼ ਹੁਣ ਪੂਰੇ ਪੰਜਾਬ ਦੀ ਆਵਾਜ਼ ਬਣ ਚੁੱਕਿਆ ਹੈ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜਿਹੜੇ ਸੱਚਮੁੱਚ ਜਾਗਦੀ ਜ਼ਮੀਰ ਵਾਲੇ ਲੋਕ ਆਏ ਆ। ਪੁਲਿਸ ਤੋਂ ਡਰ ਬਹੁਤ ਲੱਗਦਾ ਲੋਕਾਂ ਨੂੰ, ਬਹੁਤ ਡਰਦੇ ਆ ਲੋਕ। ਮੰਨ ਲਓ ਵੀ ਇਸ ਧਰਨੇ ਦੇ ਵਿੱਚ ਜਿਹੜੇ ਆਏ ਆ ਨਾ, ਉਹ ਅੱਜ ਨਿੱਤਰ ਕੇ ਆਏ, ਨਿੱਤਰ ਕੇ। ਸੌਰੀ, ਧਰਨਾ ਨਹੀਂ, ਇਹ ਸੱਤ ਮੀਟਿੰਗ ਆ, ਸਿਰਫ ਮੀਟਿੰਗ ਹੀ ਕੀਤੀ ਆ। ਜਿੱਦਣ ਧਰਨਾ ਲਾਉਣਾ ਫਿਰ ਕਿੰਨੇ ਲੋਕ ਆਉਣਗੇ। ਪਿੰਡਾਂ ਦੇ ਸਰਪੰਚ ਆਏ ਆ ਸਾਡੇ ਕੋਲ, ਗੁਰਨਾਮ ਤੱਗੜ ਜੀ, ਕਿਰਤੀ ਕਿਸਾਨ ਯੂਨੀਅਨ ਦੇ ਵੱਡੇ ਆਗੂ ਆ, ਉਹ ਆਏ ਆ ਹਮਾਇਤ ਦੇ ਲਈ। ਤੇ
ਵਾਹਿਗੁਰੂ ਜੀ ਕੀ ਫਤਿਹ। ਜੋ ਜਰਨੈਲ ਭਾਜੀ ਨੇ ਬੇੜਾ ਪਾਰ ਕੀਤਾ, ਉਹ ਬੜੇ ਸ਼ਲਾਘਾ ਦੇ ਯੋਗ ਹੈ ਜੀ।
ਅਸੀਂ ਇੱਕ ਦਿਨ ਪਿੱਛੇ ਜਿਹੇ ਸਾਡੀ ਗੱਡੀ ਦਾ ਕੋਈ ਐਕਸੀਡੈਂਟ ਹੋ ਗਿਆ ਸੀ, ਉਦੋਂ SHO ਨੂੰ ਅਸੀਂ ਮਿਲਣ ਦਾ ਮੌਕਾ ਮਿਲਿਆ, ਉੱਥੇ ਜਰਨੈਲ ਭਾਜੀ ਸੀਗਾ ਤੇ ਉਹਦੇ ਲੱਛਣ ਜਿੱਦਾਂ ਬਾਂਦਰ ਨਹੀਂ ਟਪੂਸੀਆਂ ਮਾਰਦਾ ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਉਹਦੀ ਬੋਲਬਾਣੀ 'ਚ ਹੀ ਹੋਰ ਹਿਸਾਬ ਨਾਲ ਸੀਗਾ। ਜਦ ਕਿ ਸਾਡਾ ਟਰੱਕ ਖੜਾ ਸੀ, ਉਹਦੇ ਵਿੱਚ ਕਿਸੇ ਨੇ ਜਾ ਕੇ ਸਕੂਟਰੀ ਮਾਰੀ, ਫੇਰ ਵੀ ਸਾਨੂੰ ਮਜਬੂਰਨ SHO ਤਾਂ ਅਸੀਂ ਮੰਨਦੇ ਕੁਛ ਨਹੀਂ।
ਦੀ ਇਸ ਇਨਸਾਫ ਪਸੰਦ ਲੋਕਾਂ ਦੀ ਮੀਟਿੰਗ ਦੇ ਵਿੱਚ ਪ੍ਰਧਾਨਗੀ ਕਰ ਰਹੇ ਸਾਡੇ ਸਾਥੀ ਜਰਨੈਲ ਫਿਲੌਰ ਜੀ ਤੇ ਰਾਮਜੀ ਦਾਸ ਜੀ ਗੰਨਾ ਪਿੰਡ ਤੋਂ, ਜਿਨ੍ਹਾਂ ਨੇ ਇਹ ਔਰਤਾਂ ਦੇ ਨਾਲ ਜੋ ਧੱਕੇਸ਼ਾਹੀ ਹੋਈ ਆ ਉਹਦੀ ਲੜਾਈ ਲੜੀ। ਚਾਹੇ ਥੋੜੀ ਲੜਾਈ ਲੰਬੀ ਚੱਲ ਗਈ ਇਹ, ਪਰ ਸਾਨੂੰ ਅੱਜ ਇਹ ਪਤਾ ਲੱਗਾ ਵੀ ਉਸ SHO ਦੇ ਉੱਤੇ ਪਰਚਾ ਹੋ ਗਿਆ ਆ। ਇਹ ਬਹੁਤ ਵਧੀਆ ਗੱਲ ਆ ਵੀ ਸਾਡੇ ਜਿਹੜਾ ਸੰਘਰਸ਼ ਆ ਉਹਨੂੰ ਬੂਰ ਪਿਆ, ਪਰ ਜੇ ਇਹ ਸੰਘਰਸ਼ ਨਾ ਲੜਿਆ ਜਾਂਦਾ ਤਾਂ ਇਹਨਾਂ ਭੈਣਾਂ ਦੀ ਬਾਂਹ ਕਿਸੇ ਨੇ ਨਹੀਂ ਸੀ ਫੜਨੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਦੇ ਘਿਨਾਉਣੀਆਂ ਹਰਕਤਾਂ ਹੁੰਦੀਆਂ, ਪਰ ਉਹ ਸਾਡੀਆਂ ਬੱਚੀਆਂ ਕੁਝ ਝਿਜਕ ਜਾਂਦੀਆਂ, ਜੱਕ ਜਾਂਦੀਆਂ, ਉਹ ਆਪਣਾ ਨਾਂ ਮੀਡੀਆ ਦੇ ਸਾਹਮਣੇ ਲਿਆਉਣ ਤੋਂ ਜੱਕ ਜਾਂਦੀਆਂ। ਇਸ ਕਰਕੇ ਉਹਨਾਂ ਦੇ ਮਸਲੇ ਜਿਹੜੇ ਉਹ ਦੱਬੇ ਦੇ ਦੱਬੇ ਰਹਿ ਜਾਂਦੇ ਆ। ਕੁਝ ਏਰੀਆ ਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਨਹੀਂ ਹੁੰਦੀਆਂ ਜਿਹੜੀਆਂ ਕਿਸੇ ਦੀਆਂ ਬਾਂਹ ਫੜ ਸਕਣ, ਪਰ ਸਾਨੂੰ ਇਹ ਮਾਣ ਆ ਵੀ ਸਾਡੇ ਫਿਲੌਰ ਦੇ ਵਿੱਚ, ਸਾਡੀ ਤਹਿਸੀਲ ਦੇ ਵਿੱਚ ਇੱਕ ਇਹੋ ਜਿਹੀ ਸਾਡਾ ਮੰਚ ਬਣਿਆ ਜਿਹਨੂੰ ਅਸੀਂ ਲੋਕ ਇਨਸਾਫ ਮੰਚ ਦੇ ਨਾਂ ਦੇ ਨਾਲ ਜਾਣਦੇ ਹਾਂ। ਉਹਦੇ ਵਿੱਚ ਸਾਡੀਆਂ ਭਰਾਤਰੀ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚੋਂ ਸਾਡੀ ਜਨਰਲ ਮਜ਼ਦੂਰ ਜਥੇਬੰਦੀ, ਜਨਰਲ ਮਜ਼ਦੂਰ ਯੂਨੀਅਨ ਦੀ, ਉਹ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਇਹਨਾਂ ਦੇ ਨਾਲ ਚੱਲਦੇ ਹਾਂ। ਇਸ ਤਰ੍ਹਾਂ ਦਾ ਕਿਤੇ ਵੀ ਕੋਈ ਵੀ ਕੰਮ ਹੁੰਦਾ, ਘਿਨਾਉਣਾ ਕੰਮ ਕੋਈ ਵੀ ਸਰਕਾਰੀ ਅਧਿਕਾਰੀ ਕਰਦਾ, ਉਹਨਾਂ ਦੇ ਖਿਲਾਫ ਲੜਾਈ ਲੜਨ ਲਈ ਅਸੀਂ ਹਮੇਸ਼ਾ ਮੈਦਾਨ ਦੇ ਵਿੱਚ ਹਾਂ। ਇਸ ਤੋਂ ਪਹਿਲਾਂ, ਇਹ ਸੰਘਰਸ਼ ਤੋਂ ਪਹਿਲਾਂ ਇੱਕ ਸੰਘਰਸ਼ ਲੜਿਆ ਗਿਆ ਸੀ ਜੋ ਮਈਆ ਦਰਬਾਰ ਦੇ ਨਾਲ ਸੰਬੰਧਿਤ ਸੀ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਜਰਨੈਲ ਸਿੰਘ ਜੀ, ਪੁਰਸ਼ੋਤਮ ਸਿੰਘ ਜੀ, ਰਾਮ ਜੀ ਦਾਸ ਤੇ ਬਹੁਤ ਹੀ ਸਤਿਕਾਰਯੋਗ
ਇੰਡੀਅਨ ਫਾਰਮਰ ਐਸੋਸੀਏਸ਼ਨ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ। ਅਸੀਂ ਇਸ ਗੱਲ ਨੂੰ ਸਮਝਦੇ ਹਾਂ, ਜਿਹੜਾ ਕਿ ਕਹਿ ਰਿਹਾ ਹੈ ਕਿ ਮੈਨੂੰ ਪਾਕਿਸਤਾਨ ਤੋਂ ਧਮਕੀਆਂ ਆਉਂਦੀਆਂ, ਇਹ ਪਿਛਲੇ ਯੁੱਗ ਦੀਆਂ ਗੱਲਾਂ ਹੈ। ਇਹ 1984, 85, 90 ਜਾਂ 2000 ਤੱਕ ਦੇ ਆ। ਹੁਣ 21ਵੀਂ ਸਦੀ ਚੱਲਦੀ ਆ, ਹੁਣ ਉਹ ਦੌਰ ਖਤਮ ਹੋ ਗਿਆ। ਹੁਣ ਇਹ ਜਿਹੜੇ ਪੁਲਿਸ ਦੇ ਪੁਰਾਣੇ ਬਿਆਨ ਆ, ਇਹਨਾਂ ਨੂੰ ਬਦਲ ਲੈਣਾ ਚਾਹੀਦਾ। ਹੁਣ ਪਾਕਿਸਤਾਨ ਦੀਆਂ ਧਮਕੀਆਂ ਨਹੀਂ, ਹੁਣ ਪੰਜਾਬ ਦੇ ਵਿੱਚੋਂ ਲੋਕਾਂ ਨੇ ਉੱਠਣਾ ਆ, ਇਹਨਾਂ ਦੀ ਜਿਹੜਾ ਧੌਣ ਆ ਉਹਦੇ ਉੱਤੇ ਗੋਡਾ ਰੱਖਣਾ, ਕਿਉਂਕਿ ਅੱਗੇ ਨਹੀਂ ਲੋਕਾਂ ਨੂੰ ਸਿਰਫ ਇੱਕ ਖਾਲਿਸਤਾਨ ਦੇ ਨਾਂ ਦੇ ਉੱਤੇ ਪਾਕਿਸਤਾਨ ਤੋਂ ਆ ਗਈਆਂ ਧਮਕੀਆਂ, ਅਮਰੀਕਾ ਤੋਂ ਧਮਕੀਆਂ ਆ ਗਈਆਂ। ਉਹ ਗੱਲਾਂ ਪਿਛਲੇ ਯੁੱਗ ਦੀਆਂ ਗੱਲਾਂ ਆ, ਉਹ 20ਵੀਂ ਸਦੀ ਦੀ ਗੱਲ ਆ, ਹੁਣ 21ਵੀਂ ਸਦੀ ਚੱਲ ਗਈ ਆ। ਇਸ ਕਰਕੇ ਪੁਲਿਸ ਦੇ ਜਿਹੜੇ ਪੁਰਾਣੇ ਬਿਆਨ ਆ ਉਹਨਾਂ ਨੂੰ ਬਦਲ ਲੈਣਾ ਚਾਹੀਦਾ। ਤੇ ਦੂਸਰੀ ਗੱਲ ਇਹ ਆ ਵੀ ਇਹ ਭੂਸ਼ਣ ਕੁਮਾਰ ਜੀ ਜਿੰਨਾ ਵੀ ਇਹਨਾਂ ਤਸ਼ੱਦਦ ਕੀਤਾ, ਲੋਕਾਂ ਤੋਂ ਪੈਸਾ ਕਮਾਇਆ, ਇਹਦੀ ਮੈਜਿਸਟ੍ਰੇਟੀ ਜਾਂਚ ਹੋਣੀ ਚਾਹੀਦੀ ਆ, ਨਾ ਕਿ ਪੁਲਿਸ ਤਫਤੀਸ਼ ਹੋਣੀ ਚਾਹੀਦੀ ਆ। ਪੁਲਿਸ ਦੇ ਅਫਸਰਾਂ ਨੇ ਆਪਣੇ ਅਫਸਰ ਦੀ ਗੱਲ ਕਰਨੀ ਆ, ਇਸ ਕਰਕੇ ਇਹ ਕਿਸੇ ਮੈਜਿਸਟ੍ਰੇਟ ਤੋਂ ਇਹਦੀ ਜਾਂਚ ਹੋਣੀ ਚਾਹੀਦੀ ਆ, ਇਹਦੀ ਜਾਇਦਾਦ ਦੀ ਜਾਂਚ ਹੋਣੀ ਚਾਹੀਦੀ ਆ, ਜੋ ਇਹਦੀਆਂ ਕਰਤੂਤਾਂ ਕੀਤੀਆਂ ਉਹਦੀ ਜਾਂਚ ਹੋਣੀ ਚਾਹੀਦੀ ਆ। ਇਹਦਾ ਜਿਹੜਾ ਕੇਸ ਆ, ਇਹ ਜਿੱਦਾਂ ਆਮ ਲੋਕਾਂ ਉੱਤੇ ਬਣਾਇਆ ਜਾਂਦਾ, ਹੁਣ ਇਹਨੂੰ ਤਾਂ ਗ੍ਰਿਫਤਾਰ ਨਹੀਂ ਕੀਤਾ, ਜੇ ਕਿਤੇ ਆਮ ਬੰਦੇ ਨੇ ਕੀਤਾ ਹੋਵੇ ਉਹਦਾ ਪਸ਼ੂ ਵੀ ਭੁੱਖੇ ਮਾਰ ਦਿੱਤੇ ਜਾਂਦੇ ਆ, ਉਹਨਾਂ ਦੇ ਘਰਦਿਆਂ ਨੂੰ ਘਰੋਂ ਬੇਘਰ ਕਰ ਦਿੱਤਾ ਜਾਂਦਾ। ਕੀ ਗੱਲ ਹੁਣ ਇਹ ਅਫਸਰਾਂ ਉੱਤੇ ਇਹ ਕੇਸ ਨਹੀਂ ਹੋਣਾ ਚਾਹੀਦਾ? ਇਸ ਕਰਕੇ ਸਾਰੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਲੋਕ ਇਨਸਾਫ ਮੰਚ ਦੇ ਨਾਲ ਖੜੀਆਂ ਆ। ਜੇ ਨਹੀਂ ਨਾ ਕੋਈ ਕਾਰਵਾਈ ਕੀਤੀ ਤੇ ਪੂਰੇ ਜਦ ਤੱਕ ਐਨ ਅਸਲੀ ਕੰਮ ਤੱਕ ਪਹੁੰਚਿਆ ਨਹੀਂ ਜਾਂਦਾ, ਇਹਨੂੰ ਜੇਲ੍ਹ ਤੱਕ ਨਹੀਂ ਪਹੁੰਚਾਇਆ ਜਾਂਦਾ, ਜਦ ਤੱਕ ਅਸੀਂ ਇਹ ਟਿਕ ਕੇ ਨਹੀਂ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਨਾਮ ਸਿੰਘ ਤੱਗੜ, ਬਲਾਕ ਸਕੱਤਰ ਕਿਰਤੀ ਕਿਸਾਨ ਯੂਨੀਅਨ ਨੂਰ ਮਹਿਲ। ਅੱਜ ਐਸਐਚਓ ਭੂਸ਼ਣ ਕੁਮਾਰ ਤੇ ਪਰਚਾ ਦਰਜ ਕਰਾਉਣ ਦੇ ਲਈ ਬਹੁਤ ਸਾਰੀਆਂ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਰੱਖੀ ਸੀ ਤੇ ਪਰਚਾ ਤਾਂ ਇਹਨਾਂ ਨੇ ਦਰਜ ਕਰ ਦਿੱਤਾ, ਪਰ ਜੋ ਤੇ ਧਾਰਾਵਾਂ ਲਾਈਆਂ ਉਹ ਤੋਂ ਜਥੇਬੰਦੀਆਂ ਬਿਲਕੁਲ ਵੀ ਸੰਤੁਸ਼ਟ ਨਹੀਂ। ਜੋ ਵੀ ਨਾਬਾਲਗਾ ਦੇ ਨਾਲ ਛੇੜਛਾੜ ਦਾ ਪਰਚਾ ਜਾਂ ਹੋਰ ਜਿਹੜੀਆਂ ਸੰਗੀਨ ਧਾਰਾਵਾਂ ਲੱਗਦੀਆਂ, ਅਸੀਂ ਇਹ ਚਾਹੁੰਦੇ ਹਾਂ ਵੀ ਉਹ ਧਾਰਾਵਾਂ ਤਹਿਤ ਇਹ ਤੇ ਕੇਸ ਦਰਜ ਕੀਤਾ ਜਾਵੇ। ਜੇ ਪਰਚਾ ਦਰਜ ਹੋ ਗਿਆ ਤੇ ਉਹ ਧਾਰਾਵਾਂ ਦੇ ਵਿੱਚ ਵਾਧਾ ਕੀਤਾ ਜਾਵੇ। ਬਾਕੀ ਸਾਰੀਆਂ ਜਥੇਬੰਦੀਆਂ ਜੋ ਅੱਜ ਦੀ ਮੀਟਿੰਗ ਵਿੱਚ ਸ਼ਾਮਲ ਹੋਈਆਂ, ਉਹਨਾਂ ਨੇ ਐਸਐਚਓ ਨੇ ਜੋ ਘਿਨਾਉਣੀਆਂ ਆ ਕਾਰਵਾਈਆਂ ਕੀਤੀਆਂ, ਇਹਦੀ ਸਾਰਿਆਂ ਨੇ ਇੱਕ ਮਤ ਹੋ ਕੇ ਇਹਦੀ ਨਿੰਦਿਆ ਕੀਤੀ ਆ ਤੇ ਇਹ ਮੰਗ ਕੀਤੀ ਆ ਕਿ ਐਸਐਚਓ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ, ਇਹਦੀ ਪ੍ਰਾਪਰਟੀ ਦੀ ਜਾਂਚ ਕਰਾਈ ਜਾਵੇ। ਜੋ ਇਹ ਸਾਡੇ ਸਾਥੀਆਂ ਤੇ ਇਹ ਦੋਸ਼ ਲਾ ਰਿਹਾ ਆ ਕਿ ਇਹਨਾਂ ਦੇ ਪਾਕਿਸਤਾਨ ਨਾਲ ਕੋਈ ਅੱਤਵਾਦੀ ਜਥੇਬੰਦੀ ਨਾਲ ਸੰਬੰਧ ਆ ਤੇ ਇਹ ਮੇਰੇ ਤੋਂ ਕਰੋੜ ਰੁਪਈਆ ਮੰਗਦੇ ਸੀ ਜਾਂ ਕੋਈ ਹੋਰ ਲਾਉਂਦਾ, ਤੇ ਸਾਰੀਆਂ ਜਥੇਬੰਦੀਆਂ ਨੇ ਖਾਦਸ਼ਾ ਜ਼ਾਹਰ ਕੀਤਾ ਵੀ ਐਸਐਚਓ ਨੂੰ ਬਚਾਉਣ ਦੇ ਲਈ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਾਂ ਸਿਵਲ ਪ੍ਰਸ਼ਾਸਨ ਆ, ਉਹ ਕਿਸੇ ਵੀ ਹੱਦ ਤੱਕ ਜਾ ਸਕਦਾ। ਸਾਰੀਆਂ ਜਥੇਬੰਦੀਆਂ ਨੇ ਮੰਗ ਕੀਤੀ ਆ ਵੀ ਐਸਐਚਓ ਦੇ ਮੋਬਾਈਲ ਦੀ ਕਿਸੇ ਵਧੀਆ ਏਜੰਸੀ ਤੋਂ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਆ ਤੇ ਅਸੀਂ ਇਹ ਮਹਿਸੂਸ ਕਰਦੇ ਆ ਕਿ ਇਹਦੇ ਮੋਬਾਈਲ ਦੇ ਵਿੱਚੋਂ ਬਹੁਤ ਕੁਛ ਨਿਕਲ ਜਾਊਗਾ। ਜਿਹੜੀਆਂ ਇਹ ਪਾਕਿਸਤਾਨ ਨਾਲ ਕਾਲਾਂ ਕਰਦਾ, ਇਹ ਸਾਰਾ ਇਹਦਾ ਆਪਣਾ ਹੀ ਬਣਾਇਆ ਛੜਯੰਤਰ ਆ। ਤੇ ਜਿਹੜੀ ਇਹ ਕਰੋੜ ਦੀ ਮੰਗ ਦੀ ਗੱਲ ਕਰਦਾ, ਉਹਦੀ ਵੀ ਪ੍ਰੋਪਰ ਇਨਕੁਆਇਰੀ ਹੋਵੇ ਤੇ ਸਗੋਂ ਇਹ ਤੇ ਹੋਰ ਵੀ ਸੰਗੀਨ ਧਾਰਾਵਾਂ ਲੱਗਣਗੀਆਂ ਜੇ ਵਾਕਈ ਇਹਦੀ ਚੰਗੀ ਤਰ੍ਹਾਂ ਇਨਕੁਆਇਰੀ ਹੋ ਜਾਵੇ ਤਾਂ। ਤੇ ਇਹ ਵੀ ਅਸੀਂ ਮੰਗ ਕਰਦੇ ਆ ਵੀ ਇਹ ਪ੍ਰਸ਼ਾਸਨ ਤੋਂ ਜਾਂ ਕੀ ਆ, ਆਮ ਲੋਕ ਕੀ ਆਸ ਰੱਖਣਗੇ?
ਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਜੇ ਗਰੀਬ ਪਰਿਵਾਰ ਦੀ ਲੜਕੀ ਦੇ ਨਾਲ ਐਸਐਚਓ ਨੇ ਇਹੀ ਕੁਛ ਕੀਤਾ, ਜੇ ਐਸਐਚਓ ਦੀ ਜਗ੍ਹਾ ਕੋਈ ਆਮ ਨਾਗਰਿਕ ਇਹ ਆਪਣੇ ਕਰਤੂਤਾਂ ਕਰਦਾ ਤੇ ਉਹ ਤੇ ਤੁਹਾਡਾ ਜਿਹੜਾ ਇਹ ਆਪਣੇ ਕੀ ਐਕਸ਼ਨ ਹੋਣਾ ਸੀ? ਉਹਨੂੰ ਫੜ ਕੇ ਹੁਣ ਨੂੰ ਤੁਸੀਂ ਅੰਦਰ ਦਿੱਤਾ ਹੋਣਾ ਸੀ ਵੀ ਇਹਨੂੰ ਕਿਉਂ ਖੁੱਲ੍ਹਾ ਛੱਡਿਆ ਆ। ਤੇ ਜੇ ਨਾਲ ਇਹ ਵੀ ਮੰਗ ਕੀਤੀ ਆ ਵੀ ਜੇ ਇਹਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਇਹ ਤੇ ਧਾਰਾਵਾਂ ਦੇ ਵਿੱਚ ਵਾਧਾ ਨਹੀਂ ਹੁੰਦਾ ਤੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਵਿੱਚ ਲੋਕ ਇਨਸਾਫ ਮੰਚ ਬਾਕੀ ਜਥੇਬੰਦੀਆਂ ਨੂੰ ਲੈ ਕੇ ਇੱਕ ਗੁਪਤ ਮੀਟਿੰਗ ਕਰੂਗਾ। ਉਹ ਮੀਟਿੰਗ ਦੇ ਵਿੱਚ ਸੰਘਰਸ਼ ਦਾ ਅਗਲਾ ਪ੍ਰੋਗਰਾਮ ਅਸੀਂ ਬਣਾਵਾਂਗੇ ਤੇ ਹੋ ਸਕਦਾ ਵੀ ਫਿਲੌਰ ਦੇ ਵਿੱਚ ਸਿਵਲ ਤੇ ਦੂਸਰੇ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਤੇ ਦਬਾਅ ਬਣਾਉਣ ਦੇ ਲਈ ਕੋਈ ਸਾਨੂੰ ਇੱਕ ਤਗੜਾ ਜਿਹੜਾ ਸੰਘਰਸ਼ ਆ ਤੇ ਉਹ ਆਪਣਾ ਲਿਖਣਾ ਪਊ। ਜੈ ਜਨਤਾ, ਜੈ ਸੰਘਰਸ਼। ਚਲੋ।
ਅੱਜ ਜਿਹੜੀ ਮੀਟਿੰਗ ਟੈਂਕੀ ਤੇ ਕੀਤੀ ਗਈ ਆ, ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਆਏ ਆ। ਉਹਨਾਂ ਨੇ ਚੇਤਾਵਨੀ ਦਿੱਤੀ ਆ ਵੀ ਜਿਹੜਾ ਐਸਐਚਓ ਆ, ਉੱਥੇ FIR ਤਾਂ ਦਰਜ ਹੋ ਗਈ ਆ, ਪਰ ਉਹਦੇ ਵਿੱਚ ਜਿਹੜੀਆਂ ਧਾਰਾਵਾਂ ਆ, ਉਹ ਜਿਹੜੀਆਂ ਲੱਗਣੀਆਂ ਚਾਹੀਦੀਆਂ ਸੀ, ਉਹ ਨਹੀਂ ਲੱਗੀਆਂ। ਉਹ ਅਸੀਂ ਮੰਗ ਕਰਦੇ ਆ ਐਸਐਸਪੀ ਸਾਹਿਬ ਤੋਂ, ਇੱਥੇ ਦੇ ਡਿਪਟੀ ਸਾਹਿਬ ਤੋਂ ਵੀ ਉਹ ਜਿਹੜੀਆਂ ਧਾਰਾਵਾਂ ਦੇ ਵਿੱਚ ਜਲਦੀ ਤੋਂ ਜਲਦੀ ਵਾਧਾ ਕੀਤਾ ਜਾਵੇ ਤੇ ਨਾਲ ਨਾਲ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਸੱਦ ਕੇ ਜਥੇਬੰਦੀਆਂ ਦੀ ਉਹ ਵੱਡਾ ਐਲਾਨ ਕੀਤਾ ਜਾਊਗਾ, ਜਿਹਦਾ ਜ਼ਿੰਮੇਵਾਰ ਇੱਥੇ ਦਾ ਪ੍ਰਸ਼ਾਸਨ ਹੋਊਗਾ, ਇੱਥੇ ਦਾ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ। ਇਸ ਕਰਕੇ ਆ ਜਿਹੜੀ ਮੀਟਿੰਗ ਕੀਤੀ ਆ, ਅਸੀਂ ਮੰਗ ਕਰਦੇ ਸੀ ਵੀ ਇੱਥੇ FIR ਦਰਜ ਕੀਤੀ ਜਾਵੇ, ਮੀਟਿੰਗ ਇਸ ਕਰਕੇ ਸੱਦੀ ਸੀ। ਗ੍ਰਿਫਤਾਰੀ ਤਾਂ ਬਾਅਦ ਦੀ, ਹੁਣ ਮੀਟਿੰਗ ਜਿਹੜੀ ਅਸੀਂ ਵੱਖ ਹੋਰ ਜਥੇਬੰਦੀਆਂ ਨਾਲ ਲੈ ਕੇ ਜਿਹੜੀ ਮੀਟਿੰਗ ਆ ਉਹ ਕਰਾਂਗੇ। ਇਸ ਕਰਕੇ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੀਆਂ ਧਾਰਾਵਾਂ ਉਹਦੇ ਵਿੱਚ ਵਾਧਾ ਕੀਤਾ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕੀਤਾ ਜਾਵੇ। ਜਿਹੜੀ ਉਹਦੀ ਜਾਂਚ ਆ ਉਹ ਪੁਲਿਸ ਤੋਂ ਨਾ ਕਰਾਈ ਜਾਵੇ, ਕੋਈ ਜਾਂਚ ਐਸਐਸਪੀ ਕਰੇ ਜਾਂ ਕੋਈ ਡੀਐਸਪੀ ਕਰੇ। ਉਹਦੀ ਜਾਂਚ ਜਿਹੜੀ ਆ, ਜਿੱਦਾਂ ਸਾਥੀ ਨੇ ਦੱਸਿਆ, ਮੈਜਿਸਟ੍ਰੇਟ ਉਹ ਕਰੇ ਵੀ ਕੋਈ ਜਿਹੜਾ ਜੱਜ ਆ ਉਹ ਕਰੇ। ਤੇ ਇਸ ਕਰਕੇ ਅਸੀਂ ਇਹ ਵੀ ਮੰਗ ਕਰਦੇ ਆ, ਬੇਨਤੀ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤਕੜੇ ਹੋ ਕੇ ਇਸ ਪ੍ਰਸ਼ਾਸਨ ਦੇ ਖਿਲਾਫ ਸਾਨੂੰ ਲੜਨਾ ਪੈਣਾ ਤੇ ਲੜੇ ਤੋਂ ਬਿਨਾਂ ਤੁਹਾਡਾ ਕੋਈ ਗੁਜ਼ਾਰਾ ਨਹੀਂ ਹੋਣਾ। ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜੈ ਤਲਾਬ।